ਨਵਾਂ ਮੁਬਾਰਕ ਚੜ੍ਹਿਆ ਸਾਲ, ਵਿਹੜੇ ਦੇ ਵਿੱਚ ਵੜਿਆ ਸਾਲ। ਖੁਸ਼ੀਆਂ ਤੇ ਚਾਵਾਂ ਨਾਲ ਲੰਘੇ, ਵਿਹੜੇ ਵਿੱਚ ਜੋ ਖੜ੍ਹਿਆ ਸਾਲ। ਸੁਪਨੇ ਕਰੇ ਸਾਕਾਰ ਇਹ ਸੋਹਣਾ, ਸੋਝ ਸਕੂਨ 'ਚ ਮੜ੍ਹਿਆ ਸਾਲ। ਕਿਸੇ ਅਲਾਮਤ ਕਾਲੀ ਤੋਂ ਕੋਈ ਜਾਵੇ ਨਾ ਕੋਈ ਫੜਿਆ ਸਾਲ। ਰੱਬਾ ਤੰਗੀਆਂ ਵਿੱਚ ਰਹੇ ਨਾ ਕਦੇ ਕਿਸੇ ਦਾ ਤੜਿਆ ਸਾਲ। ਸੁੱਖਾਂ ਵਾਲੇ ਅਦਮ ਹੁਨਰ ਸੰਗ ਸਭ ਦਾ ਜਾਵੇ ਘੜਿਆ ਸਾਲ। ਸੇਕ ਦੁੱਖਾਂ ਦੇ ਵਿੱਚ ਕਿਸੇ ਦਾ ਜਾਵੇ ਨਾ ਇਹ ਰੜਿਆ ਸਾਲ। ਮਿਲੇ ਨਾ ਇੱਥੇ ਕਦੇ ਕਿਸੇ ਨੂੰ, ਸ਼ਾਲਾ ਤਪਦਾ ਸੜਿਆ ਸਾਲ। ਹਨੇਰਿਆਂ ਦੇ ਵਿੱਚ ਚਾਨਣ ਦਾ ਪਾਠ ਹੀ ਜਾਵੇ ਪੜ੍ਹਿਆ ਸਾਲ। ਸੱਚੇ ਉੱਦਮ ਨਾਲ ਇਹ ਖੋਏ ਵਾਂਗੂ ਰੱਖੀਏ ਕੜ੍ਹਿਆ ਸਾਲ। ਹੱਕ ਲੈਣ ਤੇ ਖੋਹਣ ਦੀ ਹਿੰਮਤ ਨਾਲ ਰਹੇ ਇਹ ਹੜ੍ਹਿਆ ਸਾਲ। ਰਹੇ ਮੁਬਾਰਕ 25 ਸਭ ਲਈ, ਅਮਰ ਦੁਆਵਾਂ ਜੜਿਆ ਸਾਲ। ਅਮਰ ਆਰਟਸ ਹਰੀਕੇ ਕਲਾਂ ਪੇਸ਼ ਕਰਦਾ ਹੈ। ਕਿਰਪਾ ਕਰਕੇ ਇਸ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ ਜੀ।